ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ sonia mann. ਪਿਛਲੇ ਦਿਨੀ ਜੋ kashmir pahalgam ਦੇ ਵਿੱਚ ਹੋਇਆ, ਬੜੀ ਹੀ ਮੰਦਭਾਗੀ ਗੱਲ ਹੋਈ ਹੈ। ਕਈ ਮਾਵਾਂ ਦੇ ਕੁੱਖ ਉੱਜੜ ਗਏ, ਕਈ ਭੈਣਾਂ ਦੇ ਭਰਾ ਚਲੇ ਗਏ। ਇੱਕ ਨਵ ਵਿਆਹਿਆ ਜੋੜਾ ਜਿਹਦੇ 6 ਦਿਨ ਹੋਏ ਸੀਗੇ ਵਿਆਹ ਨੂੰ, ਉਹਦੇ ਸਾਹਮਣੇ, ਉਹਦੀਆਂ ਅੱਖਾਂ ਦੇ ਸਾਹਮਣੇ ਉਹਦੇ ਪਤੀ ਨੂੰ ਕਤਲੇਆਮ ਕਰ ਦਿੱਤਾ ਗਿਆ। ਮੈਨੂੰ ਨਹੀਂ ਲੱਗਦਾ ਕਿ ਕੋਈ ਧਰਮ ਜਾਂ ਕੋਈ ਮਜ਼ਹਬ ਇਹ ਸਿਖਾਉਂਦਾ ਹੈ। ਧਰਮ ਤੇ ਇਹ ਸਿਖਾਉਂਦਾ ਹੈ ਯੂਨਿਟੀ, ਹਿਊਮੈਨਿਟੀ, ਬਟ ਇਹ ਸਭ ਕੁਝ ਕੀ ਹੋ ਰਿਹਾ ਹੈ? ਬਹੁਤ ਗਲਤ ਹੋਇਆ ਜੋ ਵੀ ਕਸ਼ਮੀਰ ਦੇ ਵਿੱਚ ਹੋਇਆ ਹੈ, ਕਸ਼ਮੀਰ ਦੇ ਲੋਕਾਂ ਦੇ ਨਾਲ, ਸਾਡੇ ਪੰਜਾਬ ਦੀਆਂ ਫੈਮਲੀਜ਼ ਦੇ ਨਾਲ। ਉਹਨਾਂ ਸਾਰੀਆਂ ਫੈਮਲੀਜ਼ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੈਂ ਭਾਰਤ ਸਰਕਾਰ ਦੇ ਅੱਗੇ ਬੇਨਤੀ ਕਰਦੀ ਹਾਂ ਕਿ ਜਿਹੜੀ ਮੀਟਿੰਗ ਤੁਸੀਂ ਬੁਲਾਈ ਹੈ, ਉਹਦੇ ਵਿੱਚ ਨਿਰਪੱਖਤਾ ਦੇ ਨਾਲ ਫੈਸਲਾ ਹੋਣਾ ਚਾਹੀਦਾ ਹੈ ਔਰ ਇਹਨਾਂ ਕਾਲੀਆਂ ਤਾਕਤਾਂ ਦੇ ਖਿਲਾਫ ਫੈਸਲਾ ਹੋਣਾ ਚਾਹੀਦਾ ਹੈ ਜੋ ਸਾਡੇ ਦੇਸ਼ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਤੇ ਲੱਗੀਆਂ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।